ਓ ਚਵਾਰੇ ਤੇ ਚੜ੍ਹ ਜਾ, ਚਵਾਰੇ ਤੇ। ਚਵਾਰੇ ਤੇ ਚੜ੍ਹ ਜਾ ਵੀਰ, ਚਵਾਰੇ ਤੇ ਚੜ੍ਹ ਜਾ, ਥੱਲੇ ਕਿੱਥੇ ਸਬਰ ਆਉਂਦਾ ਤੈਨੂੰ?
ਥੱਲੇ ਵਗ ਜਾ। ਓ ਕੀ ਹੋ ਗਿਆ ਬਾਪੇ?
ਇੱਥੇ ਦੁੱਧ ਲੈਣੇ।
ਓਏ ਆ ਗਿਆ ਯਾਰ, ਊਈਂ ਮਰੀ ਜਾਂਦਾ ਰਹਿਣਾ।
ਨਾਲੇ ਹੋਰ ਮੇਰੇ ਸਾਲਕ ਨੇ ਕੀ ਜਲੂਸ ਕੱਢਿਆ ਕੋਠੇ ਤੇ। ਓ ਸਾਰੇ ਦੇਖਦੇ ਨੇ ਖੇਤਾਂ ਵਾਲੇ ਤੈਨੂੰ।
ਚਲੋ ਪਾਪਾ ਜੀ, ਤੁਹਾਨੂੰ ਇੱਕ ਸਰਪ੍ਰਾਈਜ਼ ਦੇਣਾ ਅੱਜ।
ਓ ਭਾਈ, ਕੀ ਐ ਤੂੰ?
ਧਿਆਨ ਨਾਲ। ਸਿੱਧੇ।
ਤੈਨੂੰ ਕੀ ਹੋ ਗਿਆ?
ਕੋਈ ਨਾ ਭਾਈ, ਮੇਰੇ ਗੋਡੇ ਕੱਢ ਦੀਂ ਤੂੰ ਕਿਤੇ।
ਨਹੀਂ ਨਿਕਲਦੇ, ਸਿੱਧੇ ਚੱਲੋ ਜਮਾ। ਹਾਂ, ਜਮਾ।
ਕੀ ਕਰੀ ਜਾਂਦੇ ਆ ਸੌਰੀਏ ਤੂੰ?
ਬਸ ਥੋੜਾ ਜਿਹਾ ਹੋਰ ਅੱਗੇ।
ਹੈਂ?
ਬੱਬੂ ਉੱਠ, ਪਾਪੇ ਲਈ ਕੁਰਸੀ ਤੇ।
ਆ ਗਿਆ।
ਆ ਪਾਪਾ ਜੀ, ਕੁਰਸੀ ਤੇ।
ਪਾਪਾ, ਕੁਰਸੀ ਤੇ ਬੈਠੋ, ਕੁਰਸੀ ਤੇ।
ਬੈਠੋ, ਕੁਰਸੀ ਤੇ।
ਕਿੱਥੇ ਆ ਕੁਰਸੀ?
ਆ ਤੀ, ਆ ਤੀ, ਆ ਤੀ, ਇੱਕ ਮਿੰਟ, ਆ ਲਾ। ਲੈ, ਲੈ ਬਿਠਾ ਲਿਆ। ਅੱਖਾਂ ਨਾ ਬਾਬੇ ਖੋਲੀਂ, ਅੱਖਾਂ ਨਾ ਖੋਲੀਂ ਹਜੇ।
ਕੀ ਭੈਣ ਦੀ ਡਾਂਗ ਲਵੇ ਤਾਂ ਕੀ ਕਰੀ ਜਾਂਦਾ ਤੂੰ ਇਹ?
ਖੜ ਜਾ ਯਾਰ, ਤੈਨੂੰ ਨਹੀਂ ਹੁੰਦਾ। ਹਜੇ ਅੱਖਾਂ ਨਾ ਖੋਲੀਂ ਪਾਪੇ ਦੀਆਂ। ਇੱਕ ਮਿੰਟ ਪਾਪੇ।
ਕੀ ਭਾਈ ਤੁਸੀਂ?
ਲੈ ਬਾਈ।
ਕੰਜਰ ਦੇ ਹੋਰੇ ਟਕਵੰਜ ਜੇ ਕਰੀ ਜਾਂਦੇ ਨੇ।
ਖੋਲ੍ਹਦਾਂ?
ਖੋਲ੍ਹ ਦੇ।
ਪਰਨਾ ਨਾ ਡੇਗ ਦੀਂ ਕਿਤੇ।
ਨਾ ਨਾ, ਹੈਪੀ ਬਰਥਡੇ ਪਾਪੇ ਟੂ you. ਮੋਮਬੱਤੀਆਂ ਫੂਕ ਮਾਰ ਕੇ ਬੁਝਾ ਦੇ।
ਕੀ ਭੈਣ ਦਿਆ ਖਸਮਾ, ਕੀ ਐ ਇਹ ਓਏ?
ਬੁਝਾ ਦੇ, ਮੋਮਬੱਤੀਆਂ ਬੁਝਾ ਦੇ ਪਾਪੇ। ਹੈਪੀ ਬਰਥਡੇ, ਜਨਮ ਦਿਨ ਆ ਤੇਰਾ। ਵਲੌਗ ਬਣਾ ਪ੍ਰੀਤ, ਵਲੌਗ ਬਣਾ।
ਕੀ ਕਰੀ ਜਾਂਦੇ ਨੇ ਇਹ?
ਲਿਆ ਚੱਕ ਕੇ ਲਿਆ। ਹੈਪੀ ਬਰਥਡੇ, ਬੀਬੀ ਕਰ ਦੇਣਾ ਏ। Happy birthday to you. Happy birthday to, ਮੋਮਬੱਤੀਆਂ ਬੁਝਾ ਦੇ। ਮੈਂ ਫੂਕ ਮਾਰ ਕੇ ਬੁਝਾਉਣੀਆਂ ਤੀ।
ਬੁਝ ਗਈਆਂ ਯਾਰ।
ਹੈਪੀ ਬਰਥਡੇ। ਖੜ ਜਾ, ਓ ਖੜ ਜਾ ਜਰਾ।
ਕੀ ਭੈਣ ਦੇ ਖਸਮੋ ਜਲੂਸ ਕੱਢੀ ਜਾਂਦੇ ਉੱਥੇ।
ਕੀ ਜਲੂਸ? ਹੈਂ? ਉਹ ਬਣਾ, ਵਲੌਗ ਬਣਾ।
ਸਾਲੀ ਗੱਲ ਐ ਕੋਈ ਕਬੀਲਦਾਰ ਵਾਲੀ ਇਹ ਤੁਹਾਡੀ?
ਓ ਖੜ ਜਾ ਯਾਰ ਬਾਬੇ, ਮਸੇ ਤਾਂ ਖੁਸ਼ੀ ਦਾ ਦਿਨ ਆਇਆ।
ਕੋਈ ਭੈਣ ਦੀ ਤੰਗਲੀ ਖਾਵਾ।
To you. Happy birthday to you. Happy birthday to you.
ਕੀ ਭੈਣ ਦਾ ਖਸਮਾ, ਕੀ ਹੀਜੜਿਆਂ ਵਾਂਗੂ ਤਾੜੀਆਂ ਮਾਰੀ ਜਾਂਦੇ?
ਹੈਂ? ਕੁਛ ਨਹੀਂ ਹੁੰਦਾ ਬਾਪੇ।
ਨੀ ਚੋਦ ਦੀ ਕੋਈ ਕਬੀਲਦਾਰ ਵਾਲੀ ਗੱਲ ਆ ਤੇਰੀ ਇਹ?
ਓਏ ਆ ਲੈ ਕੱਟ, ਆ ਦੇ ਕੇਕ ਕੱਟ। ਇਹ ਇੱਕ ਮਿੰਟ। ਆਹ ਮੋਮਬੱਤੀਆਂ ਚੱਕਦਾ। ਹੈਪੀ ਬਰਥਡੇ, ਬੀਬੀ ਕਹਿ ਦੇ ਨਾ happy birthday. Happy birthday to you. ਲੈ ਬਾਪੇ।
ਲੈ।
Happy birthday.
ਐ ਨਾ ਕੱਟ ਇਹਦਾ ਭੈਣ ਦੇ
ਕੀ ਭੈਣ ਦੇ ਖਸਮੋ, ਕੀ ਕੋਈ ਗੱਲ ਐ ਕੋਈ ਇਹ ਕੰਜਰ ਦੀ ਕੋਈ ਇਹ?
ਹੈਪੀ ਬਰਥਡੇ, ਲੈ ਬੀਬੀ ਦੇ ਮੂੰਹ ਚ ਪਾ।
ਮੈਂ ਨਹੀਂ ਪਾਉਂਦਾ, ਉਹਦੀ ਭੈਣ ਦੇ ਖੜ ਕੇ ਯਾਰ ਇਹ।
ਓ ਬਾਪੇ, ਲੈ ਖੜ ਜਾ, ਇੱਕ ਮਿੰਟ ਖੜ ਜਾ। ਹੈਪੀ ਬਰਥਡੇ, ਵਲੌਗ ਬਣਾ ਲੈਣਾ।
ਬਣਾ ਰਹੀ ਹਾਂ।
ਦੂਜੇ ਲੋਟ ਕਰਕੇ।
ਕੀ ਐ ਭੈਣ ਦਾ ਖਸਮਾ ਇਹ ਰੂੰ ਜੀ?
ਓ ਲੈ ਯਾਰ ਬਾਪੇ ਦਾ। ਉਹਦਾ ਉਹ ਬਰੈਡਾ ਵਰਗਾ ਹੁੰਦਾ ਤਾਂ ਦੁਬਾਰੇ ਪਾ।
ਚੋਦ ਦੇ ਕਰਜ਼ਾ ਦੇਣਾ ਮਣ ਮਣ, ਇਹ ਚੰਗਾ ਲੱਗਦਾ ਕੋਈ ਚੋਦ ਦੇ?
ਹੈਪੀ, ਲੈ ਬੀਬੀ। Happy birthday to you. ਤੂੰ ਵੀ ਬੀਬੀ ਪਾ ਦੇ ਪਾਪੇ ਦੇ ਮੂੰਹ ਚ।
ਧੀ ਦੀ ਡਾਂਗ ਲਵੇ ਤੇ ਉਹ ਗਰੀਸ ਜਿਹਾ ਖਵਾਤਾ ਭੈਣ ਦੇ।
ਉਹ ਗਰੀਸ ਨਹੀਂ ਹੈਗਾ ਪਾਪੇ। Happy birthday, happy birthday. ਲੈ ਪ੍ਰੀਤ, ਤੂੰ ਵੀ ਪਾ ਦੇ ਪਾਪਾ ਜੀ ਦੇ ਮੂੰਹ ਚ। ਵਲੌਗ ਤਾਂ ਬਣਾਤਾ।
ਉਹ ਤੂੰ ਤਾਂ ਰਹਿਣ ਦੇ ਭਾਈ।
ਪਾ ਦੇ, ਪਾ ਦੇ, ਕੁਛ ਨਹੀਂ ਹੁੰਦਾ, ਕੋਈ ਨਾ ਪਾਪੇ। Happy birthday to you. ਬਹਿ ਜਾ ਇੱਕ ਮਿੰਟ, ਬਹਿ ਜਾ, ਹੋਰ ਵੀ ਕਰਾਂਗੇ ਆਪਾਂ। ਲੈ ਫੜੀਂ ਵਲੌਗ ਬਣੇ।
ਹੋ ਤਾਂ ਗਿਆ ਹੁਣ ਇਹ।
ਖੜ ਜਾ, ਖੜ ਜਾ, ਖੜ ਜਾ, ਖੜ ਜਾ। Happy birthday.
ਭੈਣ ਦਿਆ ਖਸਮਾ, ਕੀ ਕਰਤਾ?
ਓਏ, ਤਾਂ ਯਾਰ ਹੁੰਦਾ ਬਾਪੇ ਯਾਰ, ਫੇਰ ਕੀ ਹੋ ਗਿਆ ਯਾਰ? ਤੈਨੂੰ ਪਤਾ ਨਹੀਂ ਹੈਗਾ।
ਡਾਂਗ ਲਵੇ।
ਬਹਿ ਜਾ।
ਸਾਰਾ ਮੂੰਹ ਲਬੇੜਤਾ।
ਖੜ ਜਾ ਇੱਕ ਮਿੰਟ।
ਭੈਣ ਦਾ ਖਸਮ ਸਾਲਾ ਚੌਰਾ।
Happy birthday to you.
ਮੇਰੇ ਸਾਲਕਣ ਦੇ ਮੈਂ ਮੂੰਹ ਤੇ ਮਾਰੂ ਮੈਂ। ਝੋਦਾ ਬਣਿਆ ਟੂ ਟੂ ਦਾ ਨਾਲੇ ਫੂਫੂ ਦਾ।
ਜਦ ਤੈਨੂੰ ਪਤਾ
ਭੈਣ ਦੇ ਖਸਮੋ, ਦੇਖ ਲਿਆ ਕਰੋ ਮਾੜਾ ਮੋਟਾ।
ਤੂੰ ਜ਼ਰੂਰ ਕੇਕ ਕੱਟਣਾ।
ਹੈਂ?
ਸਾਰਾ ਬਲੌਗ।
ਤੇਰਾ
ਤੈਨੂੰ ਸ਼ਰਮ ਨਹੀਂ ਆਉਂਦੀ ਚੌਰੀਏ? ਤੜਕੇ ਪਾ ਕੇ ਬੂਟੀਆਂ ਦਾ ਬਹਿ ਗਈ ਤੂੰ।
ਉਹ ਕੁਝ ਨਹੀਂ ਹੁੰਦਾ ਬਾਪੇ।
ਭੈਣ ਦੇ ਖਸਮ।
ਓਏ, ਫੇਰ ਕੀ ਹੁੰਦਾ? ਖੜ ਜਾ, ਪਾਪੇ ਦਾ ਸਾਡੇ ਦਾ ਜਨਮ ਦਿਨ ਆ, ਬਹਿ ਜਾ।
ਭੈਣ ਕਿਹੜਾ ਵੇ ਉਹ ਤੇਰਾ ਜਨਮ
ਓਏ, ਉਰੇ ਆ ਪਾਪੇ।
ਜਦ ਨੂੰਹ ਨੇ ਹੱਥ ਰੱਖ ਕੇ ਬਣਾਇਆ ਤੇਰਾ ਇੱਥੇ ਹੈਪੀ ਬਰਥਡੇ।
ਡਾਂਗ ਲਵਾ।
ਓਏ, ਉਰੇ ਆ। ਓ ਬਾਪੇ।
ਸੰਗ ਸ਼ਰਮ ਮੰਨ ਲਓ ਭੈਣ ਦੇ ਖਸਮੋ, ਲੱਖਾਂ ਰੁਪਇਆ ਕਰਜ਼ਾ ਦੇਣਾ ਲੋਕਾਂ ਦਾ।
ਉਹ ਦੇ ਲਾਂਗੇ ਫਿਰ ਜਨਮ ਦਿਨ।
ਵੀ ਚੋਦੇ, ਖਾਣ ਪੀਣ ਵਾਲੀ ਚੀਜ਼ ਤੁਸੀਂ ਮੂੰਹ ਤੇ ਘਸਾਈ ਜਾਂਦੇ ਹੋ।
ਓਏ, ਤਾਂ ਹੁੰਦਾ ਯਾਰ, ਫਿਰ ਤੂੰ ਹਰਖ ਚੜਾਵੇਂਗਾ, ਮੈਂ ਹੱਸੀ ਜਾਂਦਾ।
ਕਰਾਵਾ ਹੁੰਦਾ ਨਾਲੇ ਹੋਰ ਹੁੰਦਾ ਇਹ। ਮੇਰੇ ਸਾਲਕਣੋ, ਕੋਈ ਕਬੀਲਦਾਰੀ ਵਾਲੀ ਗੱਲ ਹੈ?
ਬੰਦ ਕਰ ਲੈ ਇਹਨੂੰ, ਮੈਂ ਥਾਪੜਾ ਮਰੂੰ।
ਭੈਣ ਦੇ ਖਸਮ, ਇਹੋ ਜੀ ਚੌਰੀ ਤੂੰ ਰਲ ਗਈ ਨਾਲ ਇਹਨਾਂ ਦੇ।
ਮੈਂ ਕਾਹਨੂੰ ਰਲ ਗਈ? ਮੇਰਾ ਬੂਟੀਆਂ ਵਾਲਾ ਸੂਟ ਵੀ ਤੇਰੇ ਚੁੱਭਦਾ ਜਦੋਂ ਨੂੰਹ ਤੇਰੇ
ਓਏ ਬੈਠ ਜਾ, ਅਸੀਂ ਮਨਾਉਂਦੇ ਨਾ, ਲੈ ਜਾ ਕੇਕ ਜਾ।
ਮੇਰੇ ਸਾਲਕਣੇ, ਫੇਰੇ ਦੇਣ ਨੂੰ ਆਹ ਲਿਆਂਦਾ ਸੀ ਗਰੀਸ ਜਾ।
ਓਏ ਤਾਂ ਯਾਰ ਹੁੰਦਾ, ਮੂੰਹ ਲੱਗ ਜਾਣਾ ਕਰਨਾ।
ਮੈਂ ਲਿਆਂਦਾ।
ਇਹਨੇ 500-600 ਰੁਪਇਆ ਖਰਾਬ ਕਰਤਾ ਹੋਊਗਾ।
ਮੈਂ ਤਾਂ ਤੂੰ ਮਰ ਵੀ ਜਾ, ਮੈਂ ਤਾਂ ਨਾ ਲਿਆਵਾਂ ਤੇਰੇ ਲਈ ਕੱਫਣ ਨਾ
ਲੈ ਜਾ ਪ੍ਰੀਤ ਜਾ ਕੇ, ਭੈਣ ਦਾ ਡੰਗਰਾਂ ਨੂੰ ਪਾ ਦੇ। ਮੇਰੇ ਸਾਲਿਓ, ਫੇਰ ਕੀ ਹੋ ਗਿਆ ਜੇ ਖੁਸ਼ੀ ਮਨਾ ਲਈ?
ਭੈਣ ਦੀ ਖਸਮ ਦਾ ਬਣਿਆ ਟੂ ਟੂ ਦਾ ਨਾਲੇ ਫੂਫੂ ਦਾ। ਚੱਜ ਦੇ ਕੰਮ ਕਰ ਲਿਆ ਕਰੋ ਭੈਣ ਦੇ ਖਸਮੋ ਕੋਈ।
ਤੂੰ ਕਾਹਨੂੰ ਪੈਸੇ ਖਰਾਬ ਕੀਤੇ ਜੇ ਤੈਨੂੰ ਪਤਾ ਚੌਰਾ?
ਓ ਮੈਨੂੰ ਕੀ ਪਤਾ ਸੀ ਆਇਆ ਇਹ, ਮੈਂ ਤਾਂ ਖੁਸ਼ੀ ਮਨਾਈ ਤੀ ਵੀ ਚੱਲ।
ਹੋਰ ਖੁਸ਼ੀ ਮਨਾਈ ਸੀ, ਸ਼ਰਮ ਨਹੀਂ ਆਉਂਦੀ। ਆਪਣੀ ਤੀਵੀਂ ਨੂੰ ਕਹਿੰਦਾ ਵੇ ਉਹਦੇ ਅੱਖਾਂ ਤੇ ਹੱਥ ਕੇ ਅਕਸਰ ਨੂੰ ਸਹੁਰਾ ਆ, ਨੂੰਹ ਆ, ਨੂੰਹ ਵਾਂਗੂ ਰਵੇ। ਅੱਖਾਂ ਮੀਟ ਮੀਟ ਲਿਆਉਂਦੀ ਜਨਮ ਦਿਨ ਨੂੰ, ਇਹਨੂੰ ਮਨਾਉਣ ਨੂੰ ਗੱਡਾ ਖੜਾ ਜਨਮ ਦਿਨ ਦਾ। ਸ਼ਰਮ ਨਹੀਂ ਮੰਨਦੇ ਚੌਰੇ, ਸ਼ਰਮ ਦਾ ਘਾਟਾ। ਨਾਲੇ ਇਹਨੂੰ ਚੌਰੇ ਨੂੰ, ਨਾਲੇ ਉਹ ਉਦਾਂ ਦੇ ਨਹੁੰ ਪਤਲੇ ਉਹ ਆ।
ਤੇਰੀ ਮੈਂ ਬੱਚੀ ਦੀ ਤੇਰੀ ਨਾ, ਮੇਰੇ ਸਾਲਕਣੇ ਦੀ ਚਵਰ ਚਵਰ ਬੋਲੀ ਜਾਂਦੀ ਐ। ਹਟਦੀ ਨਹੀਂ ਤੜਕੇ ਦੀ, ਮੇਰੇ ਸਾਲਕਣੇ ਦੀ ਹਟਦੀ ਨਹੀਂ ਹੈਗੀ।
ਮੇਰੇ ਕਾਹਨੂੰ ਮਾਰਨ ਲੱਗ ਪਿਆ?
ਤੇਰੀ ਰੋਜ਼ ਦੀ ਆਦਤ ਪੈ ਗਈ ਛਿੱਤਰ ਖਾਣ ਦੀ, ਰੋਜ਼ ਦੀ ਨਹੀਂ ਪਈ ਆਦਤ। ਬੰਦਾ ਨਹੀਂ ਕਬੰਦਾ ਦੇਖਦੀ ਕੋਈ, ਬੋਲਦੀ ਐ ਚੌਰੇ ਮੂੰਹ ਵਾਲੀ, ਲਾਂਗੜੇ ਚੌਰੇ ਤੋਂ ਬਿਨਾਂ ਬੋਲਦੀ ਨਹੀਂ।
ਮੈਂ ਤਾਂ ਛਿੱਤਰ ਨਾ ਖਾ ਲੈ ਤੂੰ ਵੀ ਹੁਣ।
ਨੰਦ ਦੇਣ ਨੂੰ ਆਈ ਤੇਰੇ।
ਮੈਂ ਤਾਂ ਮਰਨ ਲੱਗੀ ਸੀ, ਮੈਨੂੰ ਬਚਾਇਆ ਕਾਹਨੂੰ?
ਮਰ ਜਾਂਦੀ, ਡਰਾਮੇ ਕਰਦੀ ਸੀ ਮੇਰੇ ਸਾਲਕਣੇ ਡਰਾਮੇ। ਚਿਚੜੀ ਵਾਲਾ ਬੰਦਾ ਮਰ ਦਿੰਦਾ ਕੋਈ। ਹਮਦੀ ਚਾਰ ਚਿਚੜੀਆਂ ਟੁੱਟ ਗਈਆਂ ਤੇਰੇ, ਵਧੀਆ ਹੋ ਗਿਆ। ਚੋਦੀ ਕਿੱਥੋਂ ਟਕਵੰਜ ਕਰਦੀ ਐ। ਆ ਗਿਆ ਓਏ।